ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਤੁਹਾਡੀ ਚੜ੍ਹਦੀ ਕਲਾ ਦੀ ਹਮੇਸ਼ਾ ਪ੍ਰਮਾਤਮਾ ਪਾਸੋਂ ਅਸੀਂ ਕਾਮਨਾ ਕਰਦੇ ਹਾਂ। ਸੋ ਅੱਜ ਆਪਾਂ ਹੁਣ ਪੱਠੇ ਵੱਢਣ ਲੱਗੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਤੁਹਾਨੂੰ ਪਤਾ ਨਾ ਵੀ ਪੱਠੇ ਵੱਢਣ ਵਾਸਤੇ ਜਿਹੜੇ ਟੂਲ, ਜਿਹੜੇ ਸੰਦ ਪੰਜਾਬੀ 'ਚ ਚਾਹੀਦੇ ਹੁੰਦੇ ਨੇ, ਉਹ ਜਾਂ ਤਾਂ ਦਾਤੀ ਹੁੰਦੀ ਆ ਤੇ ਜਾਂ ਫਿਰ ਹੁਣ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਦਾਅ ਨਾਲ ਪੱਠੇ ਵੱਢਦੇ ਨੇ, ਕਿਉਂਕਿ ਬਹਿਣਾ ਬਹੁਤ ਔਖਾ ਹੋਇਆ ਹੋਇਆ ਸਾਰਿਆਂ ਨੂੰ। ਪਹਿਲਾਂ ਤਾਂ ਤੁਸੀਂ ਦੇਖੋ ਵੀ ਆਹ ਦੇਖੋ, ਹਰੇ ਭਰੇ ਸਾਗਵਾਨ ਦੇ ਦਰਖਤ ਨੇ, ਤਰ੍ਹਾਂ ਤਰ੍ਹਾਂ ਦੇ ਜਾਨਵਰ ਇੱਥੇ ਆ ਕੇ ਬਹਿੰਦੇ ਨੇ, ਟਹਿਲਦੇ ਨੇ ਤੇ ਨਜ਼ਾਰਾ ਬੰਨ੍ਹੀ ਰੱਖਦੇ ਨੇ। ਤਰ੍ਹਾਂ ਤਰ੍ਹਾਂ ਦੇ ਬੋਲ ਪੰਛੀਆਂ ਦੇ ਸਾਰਾ ਦਿਨ ਇੱਥੇ ਸੁਣਨ ਨੂੰ ਮਿਲਦੇ ਨੇ। ਤੇ ਗੱਲ ਚੱਲ ਰਹੀ ਸੀ ਆਪਣੀ ਪੱਠਿਆਂ ਦੀ ਕਟਾਈ ਦੀ, ਵੀ ਜਾਂ ਦਾਤੀ ਜਾਂ ਦਾਅ। ਅੱਜ ਅਸੀਂ ਤੁਹਾਨੂੰ ਬਿਨਾਂ ਦਾਤੀ, ਬਿਨਾਂ ਦਾਅ, ਕੋਈ ਵੀ ਸੰਦ ਵਰਤੇ ਤੋਂ ਬਿਨਾਂ ਇਕੱਲੇ ਹੱਥਾਂ ਦੇ ਨਾਲ ਪੱਠੇ ਵੱਢ ਕੇ ਦਿਖਾਵਾਂਗੇ ਤੇ ਤੁਸੀਂ ਵੀ ਦੇਖੋਗੇ ਵੀ ਵਾਕਈ ਇਹ ਪੱਠੇ ਜਿਹੜੇ ਨੇ ਬਿਨਾਂ ਕਿਸੇ ਔਜ਼ਾਰ ਤੋਂ ਵੱਢੇ ਜਾ ਰਹੇ ਨੇ। ਤੇ ਹੁਣ ਬਰਾੜ ਸਾਹਿਬ ਪੱਠੇ ਵੱਢ ਰਹੇ ਨੇ, ਆਓ ਤੁਹਾਨੂੰ ਕਰਾਉਂਦੇ ਹਾਂ ਬਰਾੜ ਸਾਹਿਬ ਦੇ ਦਰਸ਼ਨ। ਤੁਸੀਂ ਦੇਖੋਗੇ ਉਹਨਾਂ ਦੇ ਹੱਥ ਵਿੱਚ ਕੋਈ ਦਾਤੀ ਨਹੀਂ ਹੈ, ਕੋਈ ਦਾਅ ਨਹੀਂ ਹੈ ਤੇ ਵਧੀਆ ਤਰੀਕੇ ਦੇ ਨਾਲ ਉਹ ਬੈਠ ਕੇ ਪੱਠੇ ਵੱਢ ਰਹੇ ਨੇ। ਤੇ ਇਹ ਪੱਠੇ ਅਸੀਂ ਸਾਰੇ ਦਾ ਸਾਰਾ ਕਿਆਰਾ ਬਿਨਾਂ ਕਿਸੇ ਦਾਤੀ ਦਾਅ ਤੋਂ ਜਿਹੜਾ ਵੱਢਿਆ। ਤੇ ਆਓ ਹੁਣ ਬਰਾੜ ਸਾਹਿਬ ਪੱਠੇ ਵੱਢ ਰਹੇ ਨੇ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਆ ਕਿਵੇਂ ਉਹ ਬਿਨਾਂ ਕਿਸੇ ਵੀ ਸੰਦ ਤੋਂ ਪੱਠੇ ਵੱਢ ਰਹੇ ਨੇ। ਦੋਸਤੋ, ਆਹ ਦੇਖ ਲਓ, ਹੁਣ ਸਾਡੇ ਕੋਲ ਕੋਈ ਵੀ ਜਿਹੜੀ ਦਾਤੀ ਨਹੀਂ ਹੈ, ਕੋਈ ਵੀ ਦਾਅ ਨਹੀਂ ਹੈ ਤੇ ਪੱਠੇ ਅਸੀਂ ਵੱਢ ਰਹੇ ਹਾਂ। ਇਹ ਬਰਾੜ ਸਾਹਿਬ ਪੱਠਿਆਂ ਨੂੰ ਵੱਢ ਰਹੇ ਆ ਤੇ ਦਾਤੀ ਨਹੀਂ ਇਹਦੇ ਕੋਲੇ, ਦੇਖ ਲਓ। ਤੇ ਆਹ ਦੇਖ ਲਓ, ਹੱਥ ਖਾਲੀ ਆ ਦੋਨੇ ਉਹਦੇ। ਲੈ, ਇਹ ਦੇਖ ਲਓ ਪੱਠੇ ਆ ਇਹ। ਇਹ ਨਾਲੇ ਇਹ ਨਹੀਂ ਹੈਗਾ ਵੀ ਫਲੀ ਪਈ ਹੋਈ ਆ, ਨਿਸਰਿਆ ਹੋਇਆ ਤੋਰੀਆ। ਤੇ ਬਿਨਾਂ ਦਾਤੀ ਤੋਂ ਹੁਣ ਅਸੀਂ ਇਹਦਾ ਜਿਹੜਾ ਇਹਦੀ ਕਟਾਈ ਬਿਨਾਂ ਦਾਤੀ ਤੋਂ ਕਰ ਰਹੇ ਹਾਂ। ਸਾਰਾ ਕਿਆਰਾ ਇਹ ਤਕਰੀਬਨ 1.5-2 ਕਨਾਲਾਂ ਥਾਂ ਜਿਹੜਾ ਅਸੀਂ ਬਿਨਾਂ ਕੋਈ ਵੀ ਇਹਨੂੰ ਦਾਤੀ ਜਾਂ ਉਹ ਲਾਏ ਤੋਂ ਵੱਢਿਆ। ਹੁਣ ਤੁਸੀਂ ਪੁੱਛੋਗੇ ਵੀ ਤੁਸੀਂ ਬਿਨਾਂ ਦਾਤੀ ਤੋਂ ਜਾਂ ਇਹ ਤੋਂ ਕਿਉਂ ਵੱਢ ਰਹੇ ਆ ਇਹਨੂੰ? ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿੰਦੇ ਆ। ਇਹ ਤੋਰੀਆ ਇਕੱਲਾ ਬੀਜਿਆ ਸੀ ਸਾਗ ਵਾਸਤੇ। ਐਤਕੀਂ ਮੀਂਹ ਦੀ ਮਾਰ ਸਾਡੇ ਤੇ ਵੀ ਬਹੁਤ ਪਈ ਆ, ਖੇਤ ਭਰਦੇ ਹੀ ਰਹੇ ਆ।
ਇਹ ਜਦੋਂ ਬੀਜਿਆ ਸੀ ਤੇ ਥੋੜ੍ਹਾ ਥੋੜ੍ਹਾ ਫੁੱਟਿਆ ਹੋ ਗਿਆ, ਦੋ ਦੋ ਚਾਰ ਚਾਰ ਪੱਤੇ। ਫਿਰ ਉਹ ਤੇ ਕਹਿਣੋਂ ਇੰਦਰ ਦੇਵਤਾ ਵਰਸਿਆ, ਭਰ ਗਿਆ ਪਾਣੀ ਨਾਲ। ਖੇਤ ਥੋੜ੍ਹਾ ਜਿਹਾ ਨੀਵਾਂ, ਸਾਈਡਾਂ ਸੂਡਾਂ ਵਾਲੇ ਉੱਚੇ ਆ, ਪਤਲਾ ਰਹਿ ਗਿਆ। ਪਤਲਾ ਰਹਿ ਗਿਆ ਤੇ ਫਿਰ ਉਹ ਸਾਗ ਨੂੰ ਸੀਗਾ ਇਹ ਪ੍ਰੋਗਰਾਮ ਵੀ ਸਾਗ ਵਾਲਿਆਂ ਨੂੰ ਵਢਾ ਦਿਆਂਗੇ। ਸਾਗ ਵਾਲਾ ਬਣਿਆ ਨਹੀਂ, ਪਰ ਇਹ ਖਾਣਾ, ਇਹ ਸਾਗ ਪਸ਼ੂਆਂ ਦੇ ਕਰਮਾਂ 'ਚ ਸੀ। ਸੋ ਹੁਣ ਇਹਨੂੰ ਫਲੀ ਪਈ ਹੋਈ ਆ। ਫਿਰ ਅਸੀਂ ਇਹਨੂੰ ਹੁਣ ਦਾਤੀ ਦਾ ਇਸਤੇਮਾਲ ਨਹੀਂ ਕਰਦੇ, ਬਸ ਫਿਰ ਹੱਥਾਂ ਨਾਲ ਹੀ ਫੱਟੇ ਚੱਕ ਦਈਦੇ ਆ ਤੇ ਜੜ ਵੀ ਨਹੀਂ ਬਾਹਲੀ ਪਾਉਂਦੀ, ਪੱਠੇ ਵੀ ਸਫਾਈ ਦੇ ਨਾਲ ਵੱਢੇ ਜਾਂਦੇ ਆ। ਸੋ ਇਹ ਸੀ ਆਪਣੀ ਅੱਜ ਦੀ ਤੁਹਾਡੇ ਨਾਲ ਜਾਣਕਾਰੀ, ਤੇ ਜਾਣਕਾਰੀ ਨੂੰ ਹੁਣ ਸਾਡੀ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਿਓ, ਇੰਨਾ ਕੁ ਤਾਂ ਬਣਦਾ। ਅੱਜ ਕੱਲ੍ਹ ਤਾਂ ਪੱਠੇ ਵੱਢਣ ਤੋਂ ਹੀ ਤੋਬਾ ਹੁੰਦੀ ਜਾਂਦੀ ਆ ਹਰ ਇੱਕ ਦੀ। ਸੋ ਇਸ ਕਰਕੇ ਹੌਸਲਾ ਅਫਜ਼ਾਈ। ਫਿਰ ਮਿਲਦੇ ਹਾਂ ਕਿਸੇ ਹੋਰ ਕਮਲੀਆਂ ਰਮਲੀਆਂ ਤੇ ਜਵਲੀਆਂ ਦੇ ਨਾਲ। ਤਦ ਤੱਕ ਤੁਸੀਂ ਦੇਖਦੇ ਰਹੋ ਬੋਲ ਪੰਜਾਬ ਦੇ।